ਮੱਕੀ ਦੀ ਰੋਟੀ, ਸਾਗ ਅਤੇ ਲੱਸੀ ਦਾ ਨਾਂ ਆਉਂਦਿਆਂ ਹੀ ਮੂੰਹ ਵਿੱਚ ਪਾਣੀ ਆ ਜਾਂਦਾ ਹੈ। ਪੰਜਾਬੀਆਂ ਦਾ ਇਹ ਬਹੁਤ ਹੀ ਹੈਲਦੀ ਫੂਡ ਹੈ ਤੇ ਜੇਕਰ ਪੂਰੇ ਵਿਸ਼ਵ ਦੀ ਗੱਲ ਕੀਤੀ ਜਾਵੇ ਤਾਂ ਸਾਗ ਖਾਣ ਦੇ ਚਾਹਵਾਨਾਂ ਦੀ ਕਮੀ ਨਹੀਂ ਹੈ। ਪਰ ਅੱਜ ਜਿਹੜੀ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਉਹ ਸਾਗ ਦੇ ਇਸ ਪ੍ਰੋਸੈਸ ਨੂੰ ਬਹੁਤ ਹੀ ਸੌਖਾ ਅਤੇ ਸਰਲ ਬਣਾਏਗੀ। ਅੱਜ ਦੇ ਇਸ ਮਾਡਰਨ ਯੁੱਗ ਦੇ ਵਿੱਚ ਨਾ ਤਾਂ ਕਣਕ ਜੋ ਹੈ ਆਪ ਉਸ ਦਾ ਆਟਾ ਪੀਸਿਆ ਜਾਂਦਾ ਹੈ। ਇਸੇ ਤਰ੍ਹਾਂ ਜੇ ਦੇਖਿਆ ਜਾਵੇ, ਸਾਗ ਕੱਟਣ ਦੇ ਲਈ ਵੀ ਬਹੁਤ ਸਾਰੇ ਔਜ਼ਾਰ ਆਉਂਦੇ ਰਹੇ ਆ, ਪਰ ਗੁਰਾਇਆਂ ਦੇ ਬ੍ਰਿਜ ਇੰਡਸਟਰੀ ਦੇ ਮਾਲਕ ਪਰਮਜੀਤ ਰਾਹੁਲ ਨੇ ਕੁਝ ਸਾਲ ਪਹਿਲਾਂ ਸਾਗ ਕਟਿੰਗ ਟੋਕਾ ਮਸ਼ੀਨ ਦਾ ਇਜਾਦ ਕੀਤਾ, ਜੋ ਅੱਜ ਪੂਰੇ ਭਾਰਤ ਭਰ ਵਿੱਚ ਚੋਖਾ ਨਾਮਣਾ ਖੱਟ ਰਿਹਾ ਹੈ। ਅੱਜ ਤੁਹਾਨੂੰ ਦੱਸਾਂਗੇ ਕੀ ਖਾਸ ਇਹ ਟੋਕਾ ਮਸ਼ੀਨ ਹੈ ਔਰ ਇਸ ਦੇ ਨਾਲ ਇਸ ਸਾਗ ਕਟਿੰਗ ਟੋਕੇ ਦੇ ਨਾਲ ਕੀ ਖਾਸ ਖਾਸ ਹੁੰਦਾ ਹੈ। ਸਾਡੇ ਨਾਲ ਨੇ ਪਰਮਜੀਤ ਰਾਹੁਲ। ਰਾਹੁਲ ਸਾਹਿਬ, ਕਿੱਦਾਂ ਤੁਹਾਡੇ ਮਾਈਂਡ ਵਿੱਚ ਆਇਆ? ਕਿਉਂਕਿ ਪੁਰਾਣੇ ਜ਼ਮਾਨਿਆਂ ਵਿੱਚ ਗੱਲ ਕੀਤੀ ਜਾਵੇ ਤਾਂ ਬੀਬੀਆਂ ਸਾਰਾ ਕੁਝ ਆਪ ਹੀ ਕੱਟਦੀਆਂ ਹੁੰਦੀਆਂ ਸੀ ਸਾਰੀਆਂ।
ਬਿਲਕੁਲ ਸਹੀ ਗੱਲ ਹੈ ਜੀ। ਇਹ ਸਾਡੇ ਖਿਆਲ ਵਿੱਚ ਇਸ ਤਰ੍ਹਾਂ ਆਇਆ ਜੀ, ਸਾਡੀ ਇੱਥੇ ਮਾਸੀ ਸੀ ਗੁਰਬਚਨ ਕੌਰ ਜੀ, ਮੈਂ ਉਹਨਾਂ ਦੇ ਕੋਲ ਰਹਿੰਦਾ ਸੀ ਅਤੇ ਸਾਡੇ ਮਾਸੜ ਜੀ ਦੀ ਡੈਥ ਹੋਣ ਤੋਂ ਬਾਅਦ ਉਹ ਇਹ ਫੈਕਟਰੀ ਜਿਹੜੀ ਬੰਦ ਹੋ ਚੁੱਕੀ ਸੀਗੀ, ਤਾਂ 2 ਸਾਲ ਬਾਅਦ ਮੇਰੀ ਮਾਸੀ ਜੀ ਨੇ ਮੈਨੂੰ ਇਹ ਸੁਜੈਸ਼ਨ ਦਿੱਤੀ, ਸਲਾਹ ਦਿੱਤੀ ਸੀ ਵੀ ਤੁਸੀਂ ਇਹ ਕੰਮ ਸ਼ੁਰੂ ਕਰ ਦਿਓ। ਮੇਰੀ ਉਦੋਂ ਸਟੱਡੀ ਲਾਈਨ 'ਚ ਹੀ ਸੀਗਾ ਮੈਂ, ਅਤੇ ਹੌਲੀ ਹੌਲੀ ਮੇਰੇ ਫਾਦਰ ਸਾਹਿਬ ਉਹਨਾਂ ਨੇ ਸ਼ੁਰੂ ਕੀਤਾ।
ਇਹ ਕਿਹੜੇ ਸਾਲ ਦੀ ਗੱਲ ਹੋਏਗੀ?
ਇਹ 1998 ਦੀ ਗੱਲ ਹੈ ਜੀ।
ਅੱਛਾ, ਮਤਲਬ 98 ਦਾ, ਅੱਜ ਤੋਂ ਕੋਈ 25 ਕੁ ਸਾਲ ਪਹਿਲੀ ਗੱਲ ਆ।
ਹਾਂਜੀ, ਹਾਂਜੀ, 1998 ਸ਼ੁਰੂ ਹੋਇਆ।
ਪਰ ਉਸ ਵੇਲੇ ਰਾਹੁਲ ਸਾਹਿਬ, ਇਹ ਸਾਗ ਟੋਕਾ ਮਸ਼ੀਨ ਜਿਹੜੀ ਨਵੀਂ ਨਵੀਂ ਮਾਰਕੀਟ ਵਿੱਚ ਆਈ ਹੋਣੀ ਨਾ, ਉਸ ਵੇਲੇ ਤੁਸੀਂ ਕਿੱਦਾਂ ਕਿਹਾ ਕਿ ਇਹੀ ਮੈਂ ਪ੍ਰੋਡਕਟ ਬਣਾਉਣਾ ਹੁਣ?
ਕੁਛ ਪੇਰੈਂਟਸ ਦਾ ਸਲਾਹ ਸੀਗੀ, ਮੈਨੂੰ ਉਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ, ਲੇਕਿਨ ਮਾਸੀ ਉਹਨਾਂ ਦੇ ਕਹਿਣ 'ਤੇ, ਫਾਦਰ ਸਾਹਿਬ ਦੇ ਕਹਿਣ 'ਤੇ ਮੈਂ ਵੀ ਇਸ ਲਾਈਨ ਦੇ ਵਿੱਚ ਆ ਗਿਆ।
ਇਸ ਲਾਈਨ ਦੇ ਵਿੱਚ ਆ ਗਿਆ।
ਹਾਂਜੀ, ਹਾਂਜੀ।
ਔਰ ਆਰੰਭਕ ਤੌਰ ਤੇ ਮੁਸ਼ਕਲਾਂ ਆਈਆਂ, ਕਿਉਂਕਿ ਇੱਕ ਮੈਨੂਅਲ ਕਟਿੰਗ ਕਰਦੇ ਪਹਿਲਾਂ, ਉਸ ਹਿਸਾਬ ਦੇ ਨਾਲ ਇੱਕ ਤੁਸੀਂ ਟੋਕਾ ਹੀ ਉਹਦੇ ਲਈ ਬਣਾ ਦਿੱਤਾ, ਔਰ ਫਿਰ ਹੁਣ ਅੱਜ ਕੱਲ੍ਹ ਤਾਂ ਤੁਸੀਂ ਮਸ਼ੀਨੀ ਜਿਹੜੀ ਆ ਕਟਿੰਗ ਇਹ ਟੋਕਾ, ਉਹਨੂੰ ਸ਼ੇਪ ਦੇ ਦਿੱਤੀ ਆ।
ਬਿਲਕੁਲ ਸਹੀ ਗੱਲ ਹੈ ਜੀ। ਉਸ ਵੇਲੇ ਜਿਹੜੀ ਬਹੁਤ ਛੋਟੀ ਕਾਸਟਿੰਗ ਦੀ ਮਸ਼ੀਨ ਛੋਟੀ ਜਿਹੀ ਆਉਂਦੀ ਹੁੰਦੀ ਸੀ, 3 ਕਿਲੋ ਦਾ weight ਹੁੰਦਾ ਸੀ ਉਹਦਾ। ਅੱਜ ਦੀ ਡੇਟ ਦੇ ਵਿੱਚ 4 ਕਿਲੋ, 6 ਕਿਲੋ, 10 ਕਿਲੋ, 12 ਕਿਲੋ, 15 ਕਿਲੋ ਤੱਕ ਵੀ ਤੁਸੀਂ ਇਹ ਮਿੰਨੀ ਟੋਕਾ ਜਿਹੜਾ ਸਾਗ ਕਟਰ ਵਾਲਾ ਮਾਰਕੀਟ 'ਚ ਵਿਕ ਰਿਹਾ ਆ।
ਤੁਸੀਂ ਆਹ ਦੇਖ ਰਹੇ ਹੋ ਮਿੰਨੀ ਟੋਕਾ ਮਸ਼ੀਨ, ਤੁਹਾਡੇ ਸਾਰੇ ਮਾਡਲ ਸਾਡੇ ਸਾਹਮਣੇ ਨੇ। ਬ੍ਰਿਜ ਇੰਡਸਟਰੀ ਰਜਿਸਟਰਡ ਜੋ ਹੈ ਗੁਰਾਇਆਂ ਦੇ ਵਿੱਚ ਹੈ ਫੈਕਟਰੀ। ਔਰ ਭਾਜੀ, ਕਿੱਥੇ ਕਿੱਥੇ ਜਾ ਰਿਹਾ ਮਾਲ?
ਸਾਡਾ ਮਾਲ ਤਕਰੀਬਨ ਸਾਰੇ ਇੰਡੀਆ 'ਚ ਜਾ ਰਿਹਾ ਆ, ਦਿੱਲੀ, ਯੂਪੀ, ਹਰਿਆਣਾ, ਰਾਜਸਥਾਨ, ਗੰਗਾਨਗਰ, ਇੱਧਰ ਦੂਸਰੇ ਅਸਾਮ ਵਗੈਰਾ ਵੀ ਜਾਂਦਾ, ਗੁਜਰਾਤ 'ਚ ਵੀ ਜਾਂਦਾ ਆ, ਬੰਬਈ ਵੀ ਜਾਂਦਾ ਆ। ਬਹੁਤ ਸਾਰੀਆਂ ਸਟੇਟਾਂ 'ਚ ਸਾਡਾ ਮਾਲ ਜਿਹੜਾ ਰੈਗੂਲਰ ਜਾ ਰਿਹਾ ਆ।
ਅੱਛਾ, ਪਹਿਲਾਂ ਪਹਿਲਾਂ ਜਦੋਂ ਤੁਸੀਂ ਇਹ ਮਸ਼ੀਨਾਂ ਬਣਾਈਆਂ ਔਰ ਸਾਈਜ਼ ਵੀ ਅਲੱਗ-ਅਲੱਗ ਮੈਂ ਦੇਖ ਰਿਹਾ ਤੇ ਸਾਈਜ਼ ਹੈਗੇ ਆ, ਲੋਕਾਂ ਨੂੰ ਕਿੱਦਾਂ ਦਾ ਲੱਗਾ? ਮਤਲਬ ਇੱਕ ਬੜੀ ਸੁਖਤਾ ਹੁੰਦੀ ਵੀ ਸਾਗ ਦਾ ਵੀ ਇੱਕ ਟੋਕਾ ਆ ਗਿਆ ਜਿੰਨਾ ਅਸੀਂ ਕੱਟ ਸਕਦੇ ਜਲਦੀ।
ਲੋਕਾਂ ਨੂੰ ਦੇਖੋ ਜੀ, ਸਹੂਲਤਾਂ ਬਹੁਤ ਹੋ ਗਈਆਂ। ਜਿਹੜੀ ਅੱਜ ਕੱਲ੍ਹ ਦੀ ਲੇਡੀਜ਼ ਆ, ਉਹਨਾਂ ਨੂੰ ਤਾਂ ਹੱਥ ਨਾਲ ਕੱਟਣਾ ਨਹੀਂ ਆਉਂਦਾ, ਲੇਕਿਨ ਪੁਰਾਣੀ ਲੇਡੀਜ਼ ਜਿਹੜੀ ਆ ਉਹ ਹੱਥ ਨਾਲ ਵੀ ਕੱਟ ਕੇ ਖੁਸ਼ ਆ। ਤੇ ਲੇਕਿਨ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਸਾਗ ਵਾਲਾ ਟੋਕਾ ਹੀ ਲੈਂਦੀ ਆ। ਬੇਸ਼ੱਕ ਉਹ ਸਾਗ ਕੱਟਣ ਚਾਹੇ ਨਾ ਕੱਟਣ, ਹਰ ਮੈਰਿਜ ਦੇ ਵਿੱਚ ਜਿਹੜਾ ਇਹ ਇੱਕ ਗਿਫਟ ਆਈਟਮ ਬਣ ਗਈ ਆ, ਆਪਣੀ ਬੇਟੀ ਨੂੰ ਉਹਨਾਂ ਨੇ ਦੇਣੀ ਹੀ ਦੇਣੀ ਆ, ਸਾਗ ਵਾਲਾ ਟੋਕਾ ਜ਼ਰੂਰ ਦੇਣਾ ਹੀ ਦੇਣਾ।
ਦਾਜ ਵਿੱਚ ਜੇ ਤੁਸੀਂ ਦੇਖਦੇ ਹੋ, ਬਹੁਤ ਵੱਡਾ, ਬਹੁਤ ਵਧੀਆ ਪ੍ਰੋਡਕਟ ਦਾਜ ਦੇ ਲਈ ਹੈ। ਜੇ ਤੁਸੀਂ ਕੁੜੀ ਨੂੰ ਆਪਣੇ ਦੇਣਾ ਚਾਹੁੰਦੇ ਬਾਕੀ ਸਮਾਨ ਜਿੱਦਾਂ ਘਰ ਦਾ, ਉਸੇ ਤਰ੍ਹਾਂ ਇਹ ਟੋਕਾ ਜੋ ਸਾਗ ਕਟਿੰਗ ਦਾ ਹੈ ਦਵਾਂਗੇ। ਰਾਹੁਲ ਸਾਹਿਬ, ਦੱਸੋ ਸਾਨੂੰ ਇਹਦੀ ਵਰਕਿੰਗ। ਦੇਖੋ ਤੁਸੀਂ, ਬਹੁਤ ਹੀ ਸੌਖੀ ਵਰਕਿੰਗ ਹੈ। ਇੱਥੇ ਸਾਗ ਜਿਹੜਾ ਰੱਖ ਹੋਏਗਾ ਜੀ?
ਹਾਂਜੀ ਹਾਂਜੀ, ਇੱਥੇ ਸਾਗ ਰੱਖ ਹੋਏਗਾ ਜੀ, ਅੱਗੇ ਜਾ ਕੇ ਕਟਿੰਗ ਹੋਏਗੀ ਜੀ।
ਔਰ ਕਟਿੰਗ ਆ ਕੇ ਤੇ ਇਸ ਤੋਂ ਬਾਅਦ ਜਿਹੜਾ ਇਸ ਪਾਸੇ ਜਿਹੜਾ ਸਾਗ ਉਹ ਆ ਜਾਏਗਾ।
ਇਹ ਭਾਰੀ ਮਸ਼ੀਨ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਔਰ ਇਹ ਦੇਖੋ, ਇੱਕ ਖਾਸ ਵੱਖਰੀ ਤਰ੍ਹਾਂ ਦਾ ਟੋਕਾ ਜਿਹੜਾ ਈਜਾਦ ਕੀਤਾ ਹੈ ਪਰਮਜੀਤ ਰਾਹੁਲ ਹੁਣਾਂ ਨੇ। ਸਾਈਜ਼ ਅਲੱਗ-ਅਲੱਗ ਨੇ। ਇਹ ਭਾਜੀ ਕਿਹੜੇ ਸਾਈਜ਼ ਤੋਂ ਸ਼ੁਰੂ ਹੁੰਦਾ ਹੈ? ਮੈਂ ਦੇਖ ਰਿਹਾ ਛੋਟਾ ਸਾਈਜ਼ ਆ ਕਾਫੀ।
ਹਾਂਜੀ, ਇਹ 4 ਕਿਲੋ ਤੋਂ ਲੈ ਕੇ ਅਸੀਂ ਜਿਹੜੀ ਤਕਰੀਬਨ 15 ਕਿਲੋ ਤੱਕ ਮਸ਼ੀਨ ਜੀ ਅਸੀਂ ਹੁਣ ਅੱਜ ਕੱਲ੍ਹ ਮਾਰਕੀਟ 'ਚ ਵੇਚ ਰਹੇ ਹਾਂ, ਬਣਾ ਵੀ ਰਹੇ ਹਾਂ।
ਜੀ, ਤੇ ਇਹਦਾ ਪ੍ਰਾਈਸ ਜਿਹੜਾ ਜੇ ਦੇਖਿਆ ਜਾਵੇ ਕਿੱਥੋਂ ਸ਼ੁਰੂ ਹੁੰਦਾ?
ਪ੍ਰਾਈਸ ਇਹਦਾ 425 ਰੁਪਏ ਤੋਂ ਲੈ ਕੇ ਜੀ 1700 ਰੁਪਏ ਤੱਕ ਜਿਹੜਾ ਸਾਡਾ ਟੋਕਾ ਵਿਕਦਾ ਪਿਆ ਮਾਰਕੀਟ 'ਚ।
425 ਤੋਂ 1700, ਬਹੁਤ ਹੀ ਸਸਤਾ, ਇੱਕ ਬਹੁਤ ਹੀ ਰੀਜ਼ਨੇਬਲ ਰੇਟ, ਫੈਕਟਰੀ ਪ੍ਰਾਈਸ ਤੇ ਤੁਹਾਨੂੰ ਮਿਲ ਸਕਦਾ ਹੈ ਗੁਰਾਇਆਂ ਦੇ ਵਿੱਚ। ਭਾਜੀ ਕੋਲ ਲੋਕੇਸ਼ਨ ਵੀ ਸਾਰੀ ਅਸੀਂ ਜਾਣਾਂਗੇ, ਪਰ 425 ਰੁਪਏ ਦਾ ਇੱਕ ਗਿਫਟ ਤੁਸੀਂ ਦੇ ਸਕਦੇ ਹੋ ਸਰਦੀਆਂ ਦੇ ਵਿੱਚ। ਜੇ ਤੁਸੀਂ ਵੈਸੇ ਕਿਸੇ ਨੂੰ ਬਰਥਡੇ ਦਾ, ਮੈਰਿਜ ਐਨੀਵਰਸਰੀ ਦਾ ਗਿਫਟ ਦੇਣਾ ਤਾਂ ਮੇਰੇ ਖਿਆਲ ਇਸ ਤੋਂ ਵਧੀਆ ਗਿਫਟ ਨਹੀਂ ਹੋਊਗਾ, ਸਾਰੀ ਉਮਰ ਦੇ ਲਈ ਇੱਕ ਟਿਕਾਊ ਗਿਫਟ ਹੋ ਜਾਏਗਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ। ਜਿਹੜੀ ਇਹ ਟੋਕਾ ਆ, ਇਹ ਪੰਜਾਬ ਦੀ ਵਿਰਾਸਤ ਦੇ ਨਾਲ, ਸਾਗ ਦੇ ਨਾਲ ਜੁੜਿਆ ਹੋਣ ਕਰਕੇ ਇਹਦੀ ਜਿਹੜੀ ਬਹੁਤ ਹੀ ਵਧੀਆ ਇੱਕ, ਬਿਲਕੁਲ।
ਅੱਛਾ ਭਾਜੀ, ਮੈਨੂੰ ਇਹ ਦੱਸੋ ਵੀ ਇਹ ਪ੍ਰੋਸੈਸ ਜਿੱਦਾਂ ਹੁਣ ਤੁਹਾਡੇ ਕੋਲ ਇਹ ਤਾਂ ਬਣੀ ਚੀਜ਼ ਹੈਗੀ ਆ, ਮੈਨੂੰ ਥੋੜੇ ਜਿਹੇ ਪ੍ਰੋਸੈਸ ਦਿਖਾਓਗੇ, ਕਿੰਨੇ ਪ੍ਰੋਸੈਸਾਂ ਤੋਂ ਬਾਅਦ ਇਹ ਟੋਕਾ ਤਿਆਰ ਹੁੰਦਾ?
ਪ੍ਰੋਸੈਸਿੰਗ ਇਹਦੇ ਬਹੁਤ ਜ਼ਿਆਦਾ, 12-13 ਵਾਰੀ ਜਿਹੜਾ ਹੱਥ ਚੋਂ ਪੀਸ ਨਿਕਲ ਕੇ ਫਿਰ ਇਹ ਤਿਆਰ ਹੁੰਦਾ।
ਕਿੱਦਾਂ ਕਿੱਦਾਂ ਹੁੰਦਾ? ਮਤਲਬ ਸਟਾਰਟਿੰਗ ਤੇ ਇੱਕ ਤੁਹਾਨੂੰ ਮਿਲ ਗਿਆ ਜਿਹੜਾ
ਦੇਖੋ, ਪਹਿਲਾਂ ਸ਼ੀਟ ਆਉਂਦੀ ਹੈ, ਸ਼ੀਟ ਦੇ ਵਿੱਚੋਂ ਇਹਨੂੰ ਵੱਖਰੇ ਵੱਖਰੇ ਡਾਈ ਦੇ ਵਿੱਚੋਂ ਕੱਢਿਆ ਜਾਂਦਾ, ਪ੍ਰੈਸ 'ਤੇ ਕਟਿੰਗ ਕੀਤੀ ਜਾਂਦੀ, ਫਿਰ ਉਹਨੂੰ ਫਿਰ ਮਿਗ ਵੈਲਡਿੰਗ ਜੋ ਵੀ ਇਹਨੂੰ ਜੋੜਿਆ ਜਾਂਦਾ, ਫਿਰ ਇਹਨੂੰ ਮੈਨੂਅਲ ਦੇ ਨਾਲ ਫਿਰ ਹੱਥ ਵਿੱਚ ਫਿਟਿੰਗ ਕੀਤੀ ਜਾਂਦੀ ਆ, ਵੈਲਡਿੰਗ ਕੀਤੀ ਜਾਂਦੀ ਆ, ਫਿਰ ਜਿਹੜਾ ਟੋਕਾ ਜਾ ਕੇ ਪਾਊਡਰ ਕੋਟਿੰਗ ਪੇਂਟ ਹੋ ਕੇ ਤਿਆਰ ਹੋ ਕੇ ਫਿਰ ਫਿਟਿੰਗ ਦੁਬਾਰਾ ਹੁੰਦੀ ਆ।
ਲਾਸਟ ਚੈਕਿੰਗ ਤੁਸੀਂ ਕਿੱਦਾਂ ਕਰਦੇ ਹੋ? ਕਿਉਂਕਿ ਦੂਰ ਜੇ ਕਿਸੇ ਨੇ ਮੰਗਾਣਾ ਔਰ ਉਹ 'ਚ ਕੋਈ ਡਿਫੈਕਟ ਹੋ ਜਾਵੇ, ਕੀ ਤੁਹਾਡਾ ਕੁਆਲਿਟੀ ਜਿਹੜਾ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਮੇਜਰ ਕਰਦੇ ਹੋ ਕੁਆਲਿਟੀ?
ਕੁਆਲਿਟੀ ਤਾਂ ਇਸ ਤਰ੍ਹਾਂ ਜੀ, ਇਹਦੇ ਵਿੱਚ ਕੋਈ ਜ਼ਿਆਦਾ ਨੁਕਸ ਨਹੀਂ ਪੈਂਦਾ ਹੈਗਾ। ਜਦੋਂ ਰੈਗੂਲਰ ਜਿਹੜੀ ਇਹ ਸਾਕਟ ਟੋਕਾ ਜਿਹੜਾ ਚੱਲਦਾ ਆ, ਕੁਝ ਸਾਲਾਂ ਬਾਅਦ ਇਹਦੇ ਜਿਹੜੇ ਚਾਲ ਗਰਾਰੀ ਆ ਉਹ ਥੋੜ੍ਹੀ ਘਸ ਜਾਂਦੀ, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ ਹੈਗੀ।
ਅੱਛਾ, ਆਹ ਮੈਂ ਦੇਖ ਰਿਹਾ ਇਹ ਮਸ਼ੀਨੀ ਆ, ਮਤਲਬ ਇਹ ਮੋਟਰ ਵਾਲਾ ਹੈ ਜੀ ਟੋਕਾ ਲੱਗ ਰਿਹਾ ਨਾ ਜੀ। ਇਹ 'ਚ ਮੈਨੂੰ ਦੱਸੋ ਇਹਦੀ ਕਿਉਂ ਲੋੜ ਪਈ? ਕਿਉਂਕਿ ਇੰਨਾ ਕੁ ਤਾਂ ਚਲਾ ਸਕਦੇ ਆ, ਮਤਲਬ ਹੱਥੀਂ ਕਰ ਸਕਦੇ ਆਪਾਂ ਜੇ ਸਾਗ ਖਾਣਾ, ਪਰ ਇਹ ਤੁਸੀਂ ਹੁਣ ਮੋਟਰ ਲਾਤੀ ਇਹਦੀ।
ਮੋਟਰ ਇਸ ਕਰਕੇ ਲਾਈ ਆ ਕਿਉਂਕਿ ਅੱਜ ਕੱਲ੍ਹ ਜਿਹੜਾ ਯੁੱਗ ਆ ਨਾ, ਉਹ ਚੇਂਜ ਹੋ ਰਿਹਾ ਆ। ਜਿੱਦਾਂ ਅੱਜ ਤੋਂ 15-20 ਸਾਲ ਪਹਿਲਾਂ ਸਿਰਫ ਇਹੀ ਟੋਕਾ ਇੱਕ ਚੱਲਦਾ ਸੀ ਮਾਰਕੀਟ ਵਿੱਚ।
ਇਹ ਵਾਲਾ।
ਹਾਂਜੀ, ਹਾਂਜੀ। ਉਹ ਤੋਂ ਬਾਅਦ ਫਿਰ ਸ਼ੀਟ ਵਾਲਾ ਆ ਗਿਆ, ਫਿਰ ਉਹ ਕਾਸਟਿੰਗ ਵਾਲਾ 10 ਕਿਲੋ, 6 ਕਿਲੋ ਵਾਲੇ ਟੋਕੇ ਆ ਗਏ, ਠੀਕ ਨਹੀਂ? ਹੁਣ ਜਿਹੜਾ ਇਹ ਸ਼ੀਟ ਵਾਲਾ ਟੋਕਾ ਕਵਰ ਵਾਲਾ ਵੀ ਬੱਚੇ ਹੱਥ ਨਾ ਵਿੱਚ ਦੇ ਲੈਣ, ਹੋਰ ਸਾਰਾ ਇਹਨੂੰ ਮੋਹਰਿਓਂ ਵੀ ਕਵਰ ਹੋ ਜਾਂਦਾ।
ਈਜ਼ੀ ਹੋ ਗਿਆ। ਇਹਦੀ ਭਾਜੀ ਕਿੱਦਾਂ ਆਪਰੇਟਿੰਗ ਹੁੰਦੀ, ਸਵਿਚ ਦੇ ਨਾਲ ਕਿੱਦਾਂ ਚੱਲਦਾ ਹੈ?
ਹਾਂ, ਮੋਟਰ ਤੇ ਬਸ ਤਾਰਾਂ ਬਿਜਲੀ ਤੇ ਲਾ ਦਿਓ, ਬਸ ਇਹਨੂੰ ਬਟਨ ਦੱਬ
ਔਨ ਆਫ, ਜਿੱਥੋਂ ਔਨ ਕਰਾਂਗੇ ਚੱਲ ਜਾਏਗਾ ਤੇ ਆਫ ਤੇ ਚੱਲ ਜਾਏਗਾ।
ਹਾਂਜੀ, ਹਾਂਜੀ, ਔਨ ਆਫ ਤੇ ਚੱਲਦਾ ਹੈ।
ਸੋ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਪੰਜਾਬੀਆਂ ਦੀ ਵਿਰਾਸਤ ਨਾਲ ਸਾਗ ਵੀ ਬਚਣਾ ਚਾਹੀਦਾ ਅੱਜ ਦੀ ਡੇਟ 'ਚ, ਕਿਉਂਕਿ ਬਹੁਤ ਸਾਰੀਆਂ ਖੁਰਾਕਾਂ ਸਾਡੀਆਂ ਤਬਦੀਲ ਹੋ ਗਈਆਂ, ਪਰ ਸਾਗ ਇੱਕ ਇੱਦਾਂ ਦੀ ਆਈਟਮ ਆ ਜਿਹੜੀ ਪੰਜਾਬ ਦੇ ਵਿੱਚ ਕੀ, ਜਿੱਥੇ ਵੀ ਪੰਜਾਬੀ ਰਹਿੰਦੇ ਉਹ ਤਬਦੀਲ ਨਹੀਂ ਹੋ ਸਕਦੀ। ਕੀ ਅਪੀਲ ਕਰਨਾ ਚਾਹੋਗੇ ਤੁਸੀਂ ਖਾਸ ਤੌਰ ਤੇ?
ਦੇਖੋ ਜੀ, ਜਿਹੜਾ ਵੀ ਜੋ ਵੀ ਸਾਡੀ ਪੰਜਾਬੀ ਸੱਭਿਆਚਾਰ ਆ, ਉਹ ਸਾਗ ਔਰ ਮੱਕੀ ਦੀ ਰੋਟੀ ਦਾ ਕਦੀ ਨਹੀਂ ਛੱਡ ਸਕਦਾ। ਬਾਹਰੋਂ ਵੀ ਲੋਕ ਆਉਂਦੇ ਆ, ਜੇ ਕਿਤੇ ਵੀ ਅਗਲਾ ਕਹਿੰਦਾ ਪਹਿਲਾਂ ਮੱਕੀ ਦੀ ਰੋਟੀ ਤੇ ਸਾਗ ਸਾਨੂੰ ਦਿਓ।
ਕੋਈ ਬਾਹਰਲੇ ਸਟੇਟ ਤੋਂ ਆਉਂਦਾ, ਕਹਿੰਦਾ ਜੀ, क्या बनाया जी, हमें तो साग चाहिए।
ਬਿਲਕੁਲ ਜੀ, ਬਿਲਕੁਲ। ਜੋ ਪਹਿਲਾਂ ਉਹਨਾਂ ਦੀ ਰਿਕੁਆਇਰਮੈਂਟ ਇਹੀ ਹੁੰਦੀ ਹੈ, ਸਾਨੂੰ ਮੱਕੀ ਦੀ ਰੋਟੀ ਔਰ ਸਾਗ ਖਿਲਾਓ। ਸਾਗ ਕੱਟਣ ਵਾਸਤੇ ਤਾਂ ਸਾਡੇ ਕੋਲ ਮਸ਼ੀਨ ਆ ਜੀ। ਅਸੀਂ ਪੰਜਾਬੀਆਂ ਲਈ ਬਹੁਤ ਵਧੀਆ ਇਸ ਇੱਕ ਉਪਰਾਲਾ ਕੀਤਾ ਆ। ਇਹਨੂੰ ਵਰਤੋ, ਦੇਸ਼ ਵਿਦੇਸ਼ ਵੀ ਜਾਂਦੀ ਆ, ਬਾਹਰ ਵੀ ਜਾਂਦੀ ਆ, ਸਾਰੀਆਂ ਕੰਟਰੀਆਂ 'ਚ।
ਪੂਰਾ ਐਡਰੈਸ ਆਪਣਾ ਦੱਸੋ, ਜੇ ਕਿਸੇ ਨੇ ਮੰਗਾਣੀ ਹੋਵੇ ਦੂਰ ਤੋਂ, ਜੇ ਸਾਡਾ ਵੀਡੀਓ ਦੇਖ ਰਿਹਾ, ਕਿੱਦਾਂ ਤੁਹਾਡੇ ਤੱਕ ਪਹੁੰਚੇ ਉਹ, ਉਹਨਾਂ ਤੱਕ?
ਸਾਡੇ ਕੋਲ ਦੂਸਰਾ ਤਾਂ ਗੂਗਲ ਤੇ ਵੀ ਸਾਡਾ ਨਾਂ ਹੈਗਾ, ਬ੍ਰਿਜ ਇੰਡਸਟਰੀਜ਼
ਬ੍ਰਿਜ ਇੰਡਸਟਰੀ ਤੇ ਇੱਥੋਂ ਦਾ ਪੂਰਾ ਐਡਰੈਸ ਦੱਸ ਦਿਓ ਸਾਨੂੰ ਫੈਕਟਰੀ ਦਾ।
ਬ੍ਰਿਜ ਇੰਡਸਟਰੀ ਦੇਖੋ ਜੀ, ਜਿਹੜਾ ਕਸਬਾ ਪੈਂਦਾ ਗੁਰਾਇਆ ਪੈਂਦਾ ਆ, ਤਹਿਸੀਲ ਜਿਹੜੀ ਆ ਫਿਲੌਰ ਪੈਂਦੀ ਆ, ਜਲੰਧਰ ਔਰ ਲੁਧਿਆਣੇ ਦੇ ਬਿਲਕੁਲ ਸੈਂਟਰ 'ਚ ਪੈਂਦਾ ਸਾਡਾ।
ਬਿਲਕੁਲ ਰੋਡ ਤੇ ਗੁਰਾਇਆ।
ਬਿਲਕੁਲ ਰੋਡ ਤੇ, ਹਾਂਜੀ। ਤੇ ਗੁਰਾਇਆ ਆ ਕੇ ਇਸ ਏਰੀਆ ਦੇ ਵਿੱਚ ਸਾਡੀ ਲੋਕੇਸ਼ਨ ਵੀ ਹੈਗੀ ਆ, ਗੂਗਲ ਤੇ ਵੀ ਹੈਗੀ ਆ। ਤੇ ਬ੍ਰਿਜ ਇੰਡਸਟਰੀ ਭਰ ਕੇ, ਬ੍ਰਿਜ ਇੰਡਸਟਰੀ ਗੁਰਾਇਆ ਭਰ ਕੇ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਆ।
ਸੋ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੱਸ ਦੇਵਾਂਗੇ ਬ੍ਰਿਜ ਇੰਡਸਟਰੀ ਦਾ ਕੀ ਐਡਰੈਸ ਹੈ। ਸੋ ਕਿੱਦਾਂ ਦੀ ਵੀਡੀਓ ਲੱਗੀ, ਤੁਸੀਂ ਇਸ ਨੂੰ ਸ਼ੇਅਰ ਵੀ ਕਰੋ, ਕਿਉਂਕਿ ਇਹ ਮਸ਼ੀਨ ਜੋ ਤੁਹਾਡੇ ਸਾਹਮਣੇ ਦਿਸ ਰਹੀ ਹੈ, ਇਸ ਨਾਲ ਪੰਜਾਬ ਦੀ ਵਿਰਾਸਤ ਇਸ ਕਰਕੇ ਜੁੜੀ ਹੋਈ ਹੈ, ਕਿਉਂਕਿ ਜਿਹੜਾ ਭੋਜਨ ਇਸ ਦੇ ਰਾਹੀਂ ਕੱਟ ਹੋਣਾ ਹੈ, ਉਹ ਪੰਜਾਬੀਆਂ ਦਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਇੱਕ ਐਦਾਂ ਦਾ ਭੋਜਨ ਹੈ ਜਿਹੜਾ ਇੱਕ ਟ੍ਰੇਡਮਾਰਕ ਹੈ ਪੰਜਾਬੀਆਂ ਦਾ। ਜਿੱਥੇ ਵੀ ਪੰਜਾਬੀ ਹੋਣਗੇ, ਮੱਕੀ ਦੀ ਰੋਟੀ, ਸਾਗ, ਲੱਸੀ, ਦੁੱਧ, ਦਹੀਂ ਦੀ ਗੱਲ ਜਿਹੜੀ ਆ ਉਹ ਆਪਣੇ ਆਪ ਚੱਲ ਜਾਏਗੀ। ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਤੁਸੀਂ ਆਪਣੇ ਕਮੈਂਟ ਸਾਨੂੰ ਜ਼ਰੂਰ ਦਿਓ। ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਡੇਟ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।